Sarbjit sangrurvi ਦੀ ਰਚਨਾ। ਹਰ ਸ਼ੈਅ ਵਿੱਚ ਕਹਿੰਦੇ ਨਸ਼ਾ ਹੁੰਦਾ ਏ, ਨੀ ਕਰਦਾ ਕਦੇ ਸੰਗਰੂਰ ਵੀ ਇਨਕਾਰ ਇਸ ਗੱਲ ਤੋਂ। ਹਰ ਸ਼ੈਅ ਵਿੱਚ ਕਹਿੰਦੇ ਨਸ਼ਾ ਹੁੰਦਾ ਏ, ਨਹੀਂ ਕਰਦਾ ਕਦੇ ਸੰਗਰੂਰ ਵੀ ਇਨਕਾਰ ਇਸ ਗੱਲ ਤੋਂ। ਲੱਗੀ ਰਹਿੰਦੀ ਹਰ ਵੇਲੇ ਟੋਟ ਕਈਆਂ ਨੂੰ, ਲੱਗੀ ਰਹਿੰਦੀ ਹਰ ਵੇਲੇ ਟੋਟ ਕਈਆਂ ਨੂੰ। ਹਰ ਕੋਈ ਕਹਿੰਦਾ ਸੰਗਰੂਰ ਵੀ ਨਾ ਕਰਨਾ ਕੱਲ੍ਹ ਤੋਂ, ਹਰ ਕੋਈ ਕਹਿੰਦਾ ਸੰਗਰੂਰ ਵੀ ਨਾ ਕਰਨਾ ਕੱਲ੍ਹ ਤੋਂ, ਨਹੀਂ ਕਰਨਾ ਕੱਲ੍ਹ ਤੋਂ। ਹਰ ਸ਼ੈਅ ਵਿੱਚ ਕਹਿੰਦੇ ਨਸ਼ਾ ਹੁੰਦਾ ਏ, ਨਹੀਂ ਕਰਦਾ ਕਦੇ ਸੰਗਰੂਰ ਵੀ ਇਨਕਾਰ ਇਸ ਗੱਲ ਤੋਂ। ਕਈ ਵਾਰ ਅਸਾਂ ਤਾਂ ਅਜ਼ਮਾ ਲਿਆ ਏ।